ਬਈ ਕਿਸਾਨ ਦੋਸਤੋ, ਜਦੋਂ ਵੀ ਆਪਾਂ ਮੱਝ ਜਾਂ ਗਾਂ ਖਰੀਦਣ ਜਾਂਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਆਪਣਾ ਧਿਆਨ ਪਸ਼ੂ ਦੇ ਚੱਡੇ ਦੇ ਵੱਲ ਜਾਂਦਾ। ਆਪਾਂ ਚੱਡਾ ਦੇਖਦੇ ਹਾਂ ਵੀ ਖੁੱਲ੍ਹਾ ਡੁੱਲਾ ਚੱਡਾ, ਆਕਾਰ ਦੇ ਵਿੱਚ ਚੱਡਾ ਜਿਹੜਾ ਵੱਡਾ, ਕਿਉਂਕਿ ਜਿੰਨਾ ਆਕਾਰ ਦੇ ਵਿੱਚ ਚੱਡਾ ਵੱਡਾ ਹੁੰਦਾ, ਉਨਾ ਹੀ ਉਸ ਪਸ਼ੂ ਦੀ ਦੁੱਧ ਦੇਣ ਦੀ ਜਿਹੜੀ ਸਮਰੱਥਾ ਜ਼ਿਆਦਾ ਹੁੰਦੀ ਆ। ਪਸ਼ੂ ਜਿਹੜਾ ਵੇਚਣ ਦੇ ਵੇਲੇ ਵੀ ਆਪਾਂ ਨੂੰ ਪਤਾ ਵੀ ਜਦੋਂ ਉਸ ਪਸ਼ੂ ਦੀ ਕੀਮਤ ਹਮੇਸ਼ਾ ਵੱਧ ਮਿਲਦੀ ਆ ਜਿਹਦਾ ਚੱਡਾ ਸਾਫ਼ ਸੁਥਰਾ, ਖੁੱਲ੍ਹਾ ਡੁੱਲਾ, ਵੱਡੇ ਆਕਾਰ ਦਾ ਚੱਡਾ, ਉਹਦੀ ਕੀਮਤ ਆਪਾਂ ਨੂੰ ਹਮੇਸ਼ਾ ਵੱਧ ਮਿਲਦੀ ਆ। ਇਸੇ ਕਰਕੇ ਜਿਹੜੀਆਂ ਆਪਣੇ ਕੋਲੇ ਝੋਟੀਆਂ ਆਪਾਂ ਪਾਲਦੇ ਹਾਂ ਜਾਂ ਵੱਛੀਆਂ ਪਾਲਦੇ ਹਾਂ, ਉਹਨਾਂ ਨੂੰ ਸੂਣ ਤੋਂ ਕੋਈ 2-2.5 ਮਹੀਨੇ ਪਹਿਲਾਂ ਆਪਾਂ ਪੂਰੀ ਖੁਰਾਕ ਚਾਰਦੇ ਹਾਂ ਵਧੀਆ ਤਰੀਕੇ ਦੀ, ਤਾਂ ਕਿ ਜਿਹੜਾ ਪਸ਼ੂ ਖੁੱਲ੍ਹਾ ਡੁੱਲਾ ਚੱਡਾ ਬਣਾਵੇ, ਵੱਡੇ ਆਕਾਰ ਦਾ ਚੱਡਾ ਬਣਾਵੇ, ਤਾਂ ਕਿ ਉਹ ਤੋਂ ਪੂਰਾ ਦੁੱਧ ਜਿਹੜਾ ਅੱਗੇ ਲਿਆ ਜਾ ਸਕੇ। ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਪਸ਼ੂਆਂ ਨੂੰ ਜਿਹੜੀ ਖੁਰਾਕ ਆਪਾਂ ਦੇ ਰਹੇ ਹਾਂ, ਉਹਦੇ ਨਾਲ ਕੁਝ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਐਡ ਕਰੀਏ ਤਾਂ ਕਿ ਜਿਹੜਾ ਪਸ਼ੂ ਵੱਧ ਤੋਂ ਵੱਧ ਚੱਡਾ ਬਣਾਵੇ, ਖੁੱਲ੍ਹਾ ਡੁੱਲਾ ਚੱਡਾ ਬਣਾਵੇ। ਤਿੰਨ ਚੀਜ਼ਾਂ ਆਪਾਂ ਤੁਹਾਨੂੰ ਉਰੇ ਦੱਸਾਂਗੇ, ਤਿੰਨ ਚੀਜ਼ਾਂ ਜਿਹੜੀਆਂ ਦੇਸੀ ਨੇ ਅਤੇ ਨਾਲ ਇੱਕ ਦੋ ਕੰਪਨੀ ਦੀਆਂ ਵੀ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਪਾਊਡਰ ਜਾਂ ਲਿਕੁਇਡ ਵਗੈਰਾ ਮਿਲਦੇ ਨੇ, ਜਿਹੜੇ ਚੱਡੇ ਨੂੰ ਵਾਧਾ ਕਰਨ ਦੇ ਵਿੱਚ, increase ਕਰਨ 'ਚ, ਆਕਾਰ 'ਚ ਵੱਡਾ ਕਰਨ ਦੇ ਵਿੱਚ ਆਪਣੀ ਮਦਦ ਕਰਦੇ ਨੇ। ਇਹ ਦੋਵੇਂ ਤਰੀਕੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਹੀ ਜਿਹੜਾ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਜਾਵੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦੇ ਰਹੇ ਹਾਂ ਉਹਦੇ ਵਿੱਚ ਹੋਰ ਇਸ ਤਰ੍ਹਾਂ ਦਾ ਕੀ ਕੁਝ ਐਡ ਕਰ ਦਈਏ। ਦੇਖੋ, ਤਿੰਨ ਚੀਜ਼ਾਂ ਜਿਹੜੀਆਂ ਦੇਸੀ, ਤਿੰਨ ਚੀਜ਼ਾਂ ਆਪਣੇ ਕੋਲੇ ਬਹੁਤ ਵਧੀਆ ਨੇ ਜਿਹੜੀਆਂ ਪਸ਼ੂ ਨੂੰ ਚੱਡੇ ਦੇ ਆਕਾਰ ਦੇ ਵਿੱਚ ਵਾਧਾ ਕਰਨ ਦੇ ਵਿੱਚ ਬਹੁਤ ਮਦਦ ਕਰਦੀਆਂ ਨੇ। 100 ਗ੍ਰਾਮ ਸੌਂਫ ਲੈ ਲਓ, 50 ਗ੍ਰਾਮ ਆਪਣੀ ਮੇਥੀ ਦਾਣਾ, ਜਿਹੜੇ ਮੇਥੇ ਵੱਡੇ ਮੇਥੇ ਹੁੰਦੇ ਨੇ ਮੋਟੇ, 50 ਗ੍ਰਾਮ ਉਹ ਲੈ ਲਓ, ਅਤੇ 100 ਗ੍ਰਾਮ 100 ml ਆਪਾਂ ਜਿਹੜਾ ਤਿਲਾਂ ਦਾ ਤੇਲ, ਉਹਨੂੰ ਮਿੱਠਾ ਤੇਲ ਵੀ ਕਹਿ ਦਿੰਦੇ ਨੇ। ਇਹ ਤਿੰਨੇ ਚੀਜ਼ਾਂ ਆਪਾਂ ਵਰਤਾਂਗੇ ਖੁਰਾਕ ਦੇ ਨਾਲ। ਜਿਹੜੀ ਖੁਰਾਕ ਆਪਾਂ ਆਲਰੇਡੀ ਦੇ ਰਹੇ ਹਾਂ ਉਹ ਦਿੰਦੇ ਹੀ ਰਹਿਣਾ। ਹੁਣ 100 ਗ੍ਰਾਮ ਸੌਂਫ ਹੈ, ਸੌਂਫ ਦੇ ਵਿੱਚ ਬਹੁਤ ਵੱਡਾ ਹੈ ਇਹ ਗੁਣ ਆ ਵੀ ਸੌਂਫ ਜਿਹੜੀ ਆਪਾਂ ਪਸ਼ੂ ਨੂੰ ਜਦੋਂ ਚਾਰਦੇ ਹਾਂ, ਪਸ਼ੂ ਦਾ ਜਿਹੜਾ ਮਿਹਦਾ ਉਹਨੂੰ ਠੀਕ ਰੱਖਦੀ ਆ ਅਤੇ ਉਹਦਾ ਹਾਜ਼ਮੇ ਨੂੰ ਬਹੁਤ ਦਰੁਸਤ ਕਰਦੀ ਆ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਆਲਰੇਡੀ ਚਾਰ ਰਹੇ ਹਾਂ ਨਾ, ਉਹ ਤੋਂ ਪੂਰਾ ਫਾਇਦਾ ਲਿਆ ਜਾ ਸਕਦਾ ਜੇ ਉਹ ਹਾਜ਼ਮ ਵਧੀਆ ਤਰੀਕੇ ਦੇ ਨਾਲ ਹੁੰਦੀ ਆ। ਸੋ ਸੌਂਫ ਦੇ ਵਿੱਚ ਇਹ ਬਹੁਤ ਵੱਡੇ ਗੁਣ ਹੁੰਦੇ ਨੇ, ਔਸ਼ਧੀ ਗੁਣ ਨੇ, ਜਿਹਦੇ ਨਾਲ ਪਸ਼ੂ ਦਾ ਹਾਜ਼ਮਾ ਬਣਿਆ ਰਹਿੰਦਾ। ਦੂਸਰਾ, ਇਹਦੇ ਵਿੱਚ ਇੱਕ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਨ ਦਾ ਬਹੁਤ ਵੱਡਾ ਗੁਣ ਹੁੰਦਾ, ਬਲੱਡ ਦੇ ਸਰਕੂਲੇਸ਼ਨ ਨੂੰ ਤੇਜ਼ ਕਰਦੀ ਆ। ਜਦੋਂ ਪਸ਼ੂ ਦਾ ਜਿਹੜਾ ਸਰਕੂਲੇਸ਼ਨ, ਬਲੱਡ ਦਾ ਸਰਕੂਲੇਸ਼ਨ ਚੱਡੇ ਵੱਲ ਨੂੰ ਪੂਰਾ ਸਹੀ ਤਰੀਕੇ ਫਲੋ ਬਣ ਰਿਹਾ, ਤਾਂ ਪਸ਼ੂ ਦਾ ਜਿਹੜਾ ਚੱਡਾ ਆਕਾਰ ਦੇ ਵਿੱਚ ਸਹੀ ਬਣਦਾ। ਅਤੇ ਪਸ਼ੂ ਜਦੋਂ ਪਸਮਾਉਂਦਾ, ਪਸਮਦਾ ਪਸ਼ੂ, ਤਾਂ ਉਹਦੇ ਵਿੱਚ ਬਿਲਕੁਲ ਐਨ ਜੋਸ਼ ਆਉਂਦਾ ਚੱਡੇ ਦੇ ਵਿੱਚ, ਪੂਰਾ ਵੱਡੀ ਆਕਾਰ 'ਚ ਚੱਡਾ ਬਣ ਜਾਂਦਾ। ਕਿਉਂਕਿ ਜੇ ਬਲੱਡ ਸਰਕੂਲੇਸ਼ਨ ਘੱਟ ਆ ਚੱਡੇ ਦੇ ਵੱਲ ਨੂੰ, ਤਾਂ ਜਿਹੜਾ ਪਸ਼ੂ ਪੂਰਾ ਪਸਮਾਓ ਦੇ ਵਿੱਚ ਨਹੀਂ ਆਉਂਦਾ। ਆਪਾਂ ਉਹਨੂੰ ਕਹਿੰਦੇ ਵੀ ਢਿੱਲੇ ਜਿਹੇ ਪਸਮਾਓ ਦਾ ਪਸ਼ੂ ਆ ਇਹ, ਅਤੇ ਇਹਨੇ ਉਹ ਦੁੱਧ ਨਹੀਂ ਦਿੰਦਾ ਪੂਰਾ ਫਿਰ, ਕਿਉਂਕਿ ਸਰਕੂਲੇਸ਼ਨ, ਬਲੱਡ ਦਾ ਸਰਕੂਲੇਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਚੱਡੇ ਦੇ ਥਣਾਂ ਦੇ ਵਿੱਚ ਜਦੋਂ ਬਿਲਕੁਲ ਐਨ ਜੋਸ਼ ਭਰਦਾ, ਥਣ ਟਾਈਟ ਹੋ ਜਾਂਦੇ ਨੇ, ਉਹ ਸਾਰਾ ਬਲੱਡ ਸਰਕੂਲੇਸ਼ਨ ਦੀ ਵਜ੍ਹਾ ਨਾਲ ਹੁੰਦਾ। ਸੋ ਸੌਂਫ ਦੇ ਵਿੱਚ ਇਹ ਇੱਕ ਵੱਡਾ ਗੁਣ ਹੈ ਵੀ ਇਹ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦੀ ਆ। ਸੋ ਇਹ ਆਪਾਂ 100 ਗ੍ਰਾਮ ਲੈਣੀ ਆ। ਦੂਸਰਾ 50 ਗ੍ਰਾਮ ਮੇਥੀ ਦਾਣਾ, ਉਹਦੇ ਵਿੱਚ ਬਹੁਤ ਔਸ਼ਧੀ ਗੁਣ ਹੁੰਦੇ ਨੇ ਜਿਹੜੇ ਪਸ਼ੂ ਦੇ ਮਿਹਦੇ ਨੂੰ ਠੀਕ ਰੱਖਦੇ ਨੇ, ਪਸ਼ੂ ਦੀ ਖਾਣ ਪਾਣ ਜੋ ਵੀ ਉਹ ਖਾਂਦਾ ਉਹਨੂੰ ਸਹੀ ਤਰੀਕੇ ਦੇ ਨਾਲ ਪਚਾਉਂਦੇ ਨੇ। ਅਤੇ ਦੂਸਰਾ ਖੂਨ ਦੀ ਪਿਉਰੀਫਾਈ ਰੱਖਦੇ ਨੇ ਇਹ, ਅਤੇ ਇਹ ਆਪਾਂ 50 ਗ੍ਰਾਮ ਐਡ ਕਰਨਾ। ਤੀਸਰਾ ਜੀ 100 ml ਜਿਹੜਾ ਆਪਾਂ ਤੇਲ ਤਿਲਾਂ ਦਾ ਐਡ ਕਰਾਂਗੇ ਇਹਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਪਤਾ ਪ੍ਰੋਟੀਨ ਅਤੇ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਅਤੇ ਉਹਦੇ 'ਚ ਕਿਉਂਕਿ ਦੁੱਧ ਹੈ ਅਤੇ ਇਹਦੇ ਵਿੱਚ ਕੈਲਸ਼ੀਅਮ ਅਤੇ ਪ੍ਰੋਟੀਨ ਹੀ ਆ ਵੱਡੀ ਮਾਤਰਾ ਦੇ ਵਿੱਚ। ਆਪਣੀ ਖੁਰਾਕ ਦੇ ਵਿੱਚ ਜਦੋਂ ਐਕਸਟਰਾ ਤੋਂ ਨਾਲ ਇਹ ਮਿਲਣਾ ਸ਼ੁਰੂ ਹੋ ਜਾਂਦਾ, ਜਿਹੜਾ ਪਹਿਲਾ ਦੁੱਧ ਬਣਦਾ ਜਦੋਂ ਪਸ਼ੂ ਗੱਭਣ ਹੋ ਜਾਂਦਾ, ਹੁਣ ਆਪਣੀ ਜਿਹੜੀ ਪਹਿਲਣ ਝੋਟੀ ਆ ਜਾਂ ਜਿਹੜੀ ਆਪਣੀ ਵੱਛੀ ਆ, ਜਦੋਂ ਉਹ ਉਹਦੇ ਵਿੱਚ ਜਦੋਂ ਦੁੱਧ ਬਣਨਾ ਸ਼ੁਰੂ ਹੁੰਦਾ, ਦੁੱਧ ਦੇ ਨਾਲ ਜਦੋਂ ਜਿਵੇਂ ਜਿਵੇਂ ਦੁੱਧ ਬਣਦਾ ਤਿਉਂ ਤਿਉਂ ਚੱਡੇ ਦਾ ਜਿਹੜਾ ਆਕਾਰ ਬਣਨਾ ਸ਼ੁਰੂ ਹੁੰਦਾ। ਜੇ ਕੈਲਸ਼ੀਅਮ ਆਪਾਂ ਉਹਨੂੰ ਪੂਰਾ ਦਿੱਤਾ ਹੋਇਆ ਅਤੇ ਉੱਪਰੋਂ ਪ੍ਰੋਟੀਨ ਦੇ ਰਹੇ ਹਾਂ, ਤਾਂ ਵੱਧ ਮਾਤਰਾ 'ਚ ਦੁੱਧ ਬਣਦਾ, ਉਹਨੂੰ ਫਿਰ ਸੰਭਾਲਣ ਦੇ ਵਾਸਤੇ ਚੱਡਾ ਵੀ ਉਸੇ ਤਰੀਕੇ ਬਣਨਾ ਸ਼ੁਰੂ ਹੋ ਜਾਂਦਾ, ਉਹਦਾ ਆਕਾਰ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿਹੜਾ ਉੱਥੇ ਆਪਾਂ ਤਿਲਾਂ ਦਾ ਤੇਲ ਦਿੰਦੇ ਹਾਂ। ਬਹੁਤ ਸਾਰੇ ਕਿਸਾਨ ਸਰ੍ਹੋਂ ਦਾ ਤੇਲ ਵੀ ਦਿੰਦੇ ਨੇ, ਪਰ ਤਿਲਾਂ ਦੇ ਤੇਲ ਦੇ ਵਿੱਚ ਔਸ਼ਧੀ ਗੁਣ ਉਹਦੇ ਨਾਲੋਂ ਜ਼ਿਆਦਾ ਨੇ, ਅਤੇ ਇਸ ਕਰਕੇ ਉਹਦੇ ਤਿਲਾਂ ਦੇ ਤੇਲ ਦੀ ਆਪਾਂ ਗੱਲ ਕਰਦੇ ਹਾਂ। ਸੋ ਇਹਨੂੰ ਦੇਣਾ ਕਿਵੇਂ ਆ? ਜਿਹੜੀ 100 ਗ੍ਰਾਮ ਸੌਂਫ ਅਤੇ 50 ਗ੍ਰਾਮ ਆਪਾਂ ਜਿਹੜੇ ਮੇਥੇ ਨੇ, ਇਹਨਾਂ ਨੂੰ 2 ਲੀਟਰ ਪਾਣੀ ਦੇ ਵਿੱਚ ਉਬਾਲ ਲਓ। ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਜਦ ਠੰਡਾ ਹੋ ਜਾਂਦਾ, ਫਿਰ ਉਹਦੇ ਵਿੱਚ ਆਪਾਂ ਜਿਹੜਾ ਆਪਣੇ ਕੋਲੇ 100 ml ਤੇਲ ਹੈ ਤਿਲਾਂ ਦਾ, ਉਹਦੇ 'ਚ ਐਡ ਕਰ ਦਿਓ। ਠੰਡਾ ਹੋਇਆ ਫਿਰ ਇਹ ਆਪਾਂ ਪਸ਼ੂ ਨੂੰ ਇੱਕ ਟਾਈਮ ਦੀ ਖੁਰਾਕ ਆ, ਇਹਨੂੰ ਇੱਕ ਟਾਈਮ ਦਿਓ। ਅਤੇ ਫਿਰ ਪਹਿਲਾਂ ਪਹਿਲਾਂ 10 ਦਿਨ ਤਾਂ ਇਹਨੂੰ ਡੇਲੀ ਦਿੰਦੇ ਰਹੋ, ਫਿਰ ਜਿਉਂ ਜਿਉਂ ਨੇੜੇ ਨੂੰ ਆਉਂਦਾ ਜਾਂਦਾ ਅਤੇ ਫਿਰ ਇੱਕ ਦਿਨ ਛੱਡ ਕੇ ਦੇ ਸਕਦੇ ਹਾਂ। ਤੁਸੀਂ ਦੇਖੋਗੇ ਵੀ ਚੱਡਾ ਜਿਹੜਾ ਪਸ਼ੂ ਦਾ ਦਿਖਣਾ ਸ਼ੁਰੂ ਹੋ ਜਾਊਗਾ ਤੁਹਾਨੂੰ, ਚੱਡੇ ਦਾ ਆਕਾਰ ਵਧਣਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਪਸ਼ੂ ਦਾ ਜਿਹੜਾ ਚੱਡੇ ਦਾ ਆਕਾਰ ਵੱਧ ਰਿਹਾ। ਅਤੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਣੇ ਕੋਲ ਕੁਝ ਇਸ ਤਰ੍ਹਾਂ ਦੀਆਂ ਵੀ ਹੈਗੀਆਂ, ਕੁਛ ਇਸ ਤਰ੍ਹਾਂ ਦੇ ਪਸ਼ੂ ਹੁੰਦੇ ਨੇ ਜਿਹੜੇ ਮਤਲਬ ਚੱਡੇ ਦਾ ਆਕਾਰ ਨਹੀਂ ਬਣਾਉਂਦੇ, ਅਤੇ ਇਹਦੇ ਵਾਸਤੇ ਕੁਝ ਕੰਪਨੀਆਂ ਦੇ ਵੱਲੋਂ ਨਾ ਆ ਰਿਹਾ, ਜਿਵੇਂ ਅੱਡਰ ਸਟਰੋਂਗ ਆਉਂਦਾ, ਅੱਡਰ ਸਟਰੋਂਗ ਫੈਬਰਿਕ ਦਾ ਆਉਂਦਾ, ਅੱਡਰ ਸਟਰੋਂਗ ਐਚ ਆਉਂਦਾ, ਉਹ ਲਿਕੁਇਡ ਹੈ, ਉਹ ਆਪਾਂ 70-80 ml ਦੇ ਸਕਦੇ ਹਾਂ ਡੇਲੀ। ਨਾਲ ਇਹਦੇ ਨਾਲ ਹੀ ਇਹ ਵੀ ਦੇ ਸਕਦੇ ਹਾਂ, ਉਹਨੂੰ ਵੀ ਆਪਾਂ ਦਿੰਦੇ ਰਹੋ। ਜਿਹੜੀਆਂ ਵਧੀਆ ਨਸਲ ਦੀਆਂ ਝੋਟੀਆਂ ਆਪਾਂ ਪਾਲੀਆਂ ਨੇ ਜਾਂ ਵੱਛੀਆਂ, ਆਪਾਂ ਨੂੰ ਪਤਾ ਵੀ ਚੰਗੀ ਨਸਲ ਦੀਆਂ ਵੱਛੀਆਂ ਨੇ, ਉਹਨਾਂ ਦਾ ਚੱਡਾ ਆਪਾਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਹੋ ਜਾਵੇ, ਫਿਰ ਥੋੜ੍ਹਾ ਜਿਹਾ ਖਰਚਾ ਕਰ ਦਿਓ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਉਹ ਉਹਨੂੰ ਦੇ ਸਕਦੇ ਹਾਂ।
ਅੱਡਰ ਸਟਰੋਂਗ ਐਚ, ਜਾਂ ਫਿਰ ਇੱਕ ਅੱਡਰ ਪਲੱਸ ਆਉਂਦਾ, ਪਾਊਡਰ ਦੇ ਰੂਪ 'ਚ ਆਉਂਦਾ, ਉਹ 50 ਗ੍ਰਾਮ ਆਪਾਂ ਦੇ ਸਕਦੇ ਹਾਂ। ਇਹਨੂੰ 70 ਤੋਂ 80 ml ਦੇ ਸਕਦੇ ਹਾਂ। ਜੇ ਪਾਊਡਰ ਵਰਤਣਾ, ਅੱਡਰ ਪਲੱਸ ਆਉਂਦਾ ਅਤੇ ਉਹ ਆਪਾਂ ਉਹਨੂੰ 50 ਗ੍ਰਾਮ ਡੇਲੀ ਦੇ ਸਕਦੇ ਹਾਂ। ਇਹਦੇ ਨਾਲ ਇਹ ਆਪਾਂ ਸੁਬਾਹ ਦੇ ਦਿਓ, ਸ਼ਾਮ ਨੂੰ ਦੇ ਦਿਓ, ਅਤੇ ਇਹ ਚੀਜ਼ਾਂ ਦੇ ਨਾਲ ਤੁਸੀਂ ਦੇਖੋਗੇ ਵੀ ਪਸ਼ੂ ਦਾ ਜਿਹੜਾ ਚੱਡਾ ਬਿਲਕੁਲ ਤੁਹਾਨੂੰ ਆਪਣੇ ਆਪ ਹੀ ਮਹਿਸੂਸ ਹੋਊਗਾ ਵੀ ਹਾਂ, ਪਸ਼ੂ ਚੱਡਾ ਜਿਹੜਾ ਬਣਾਉਣਾ ਸ਼ੁਰੂ ਕਰ ਚੁੱਕਿਆ ਅਤੇ ਚੱਡੇ ਦੇ ਵਿੱਚ ਬਲੱਡ ਸਰਕੂਲੇਸ਼ਨ ਪੂਰਾ ਹੋਣਾ, ਚੱਡਾ ਦਾ ਜਿਹੜਾ ਬਿਲਕੁਲ ਐਨ ਜੋਸ਼ ਦੇ ਵਿੱਚ ਪਸ਼ੂ ਦਿਖਾਊਗਾ, ਕਿਉਂਕਿ ਸਾਰਾ ਕੁਛ, ਸਾਰਾ ਜਿਹੜਾ ਖੇਲ ਬਲੱਡ ਸਰਕੂਲੇਸ਼ਨ ਦਾ। ਜਦੋਂ ਬਲੱਡ ਸਰਕੂਲੇਸ਼ਨ ਘੱਟ ਹੁੰਦਾ, ਉਹਦਾ ਜਿਹੜਾ ਉੱਥੇ ਚੱਡਾ ਢਿਲਕਮਾ ਜਿਹਾ ਹੁੰਦਾ। ਜਿਹੜੇ ਥਣਾਂ ਦੇ ਵਿੱਚ ਬਲੱਡ, ਜਿਹੜੇ ਹਿੱਸੇ 'ਚ ਬਲੱਡ ਸਰਕੂਲੇਸ਼ਨ ਘੱਟ ਜਾਂਦਾ, ਉਹ ਥਣ ਵੀ ਆਪਾਂ ਨੂੰ ਪਤਾ ਲੱਗ ਜਾਂਦਾ। ਕਈ ਵਾਰੀ ਥਣ ਪੂਰਾ ਨਹੀਂ ਆਉਂਦਾ, ਜਿਵੇਂ ਥਣ ਦੇ ਵਿੱਚ ਮੈਸਟਾਈਟਿਸ ਹੋ ਗਈ, ਉਸ ਤੋਂ ਬਾਅਦ ਥਣ ਪੂਰਾ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਜਿਹੜੀਆਂ ਨਾੜੀਆਂ 'ਚ ਬਲੱਡ ਸਰਕੂਲੇਸ਼ਨ ਘੱਟ ਜਾਂਦਾ, ਉਹਦੀ ਵਜ੍ਹਾ ਨਾਲ ਇਹ ਪ੍ਰੋਬਲਮ ਆਉਂਦੀ ਆ। ਉੱਥੇ ਵੀ ਮਿੱਠਾ ਤੇਲ ਕੰਮ ਆਉਂਦਾ। ਬਹੁਤ ਸਾਰੇ ਲੋਕ ਨਿੰਬੂਆਂ ਦੇ ਵਿੱਚ ਮਿੱਠਾ ਤੇਲ ਰਲਾ ਕੇ ਦਿੰਦੇ ਨੇ ਤਾਂ ਕਿ ਬਲੱਡ ਸਰਕੂਲੇਸ਼ਨ ਆ ਜਿਹੜਾ ਉਹ ਸਹੀ ਹੋ ਜਾਵੇ। ਇਹ ਇੱਕ ਜਿਹੜਾ ਮਿੱਠਾ ਤੇਲ ਬਹੁਤ ਗੁਣਕਾਰੀ ਚੀਜ਼ ਹੈ, ਇਹਦੇ ਵਿੱਚ ਇਸੇ ਕਰਕੇ ਆਪਾਂ ਇਹ ਐਡ ਕੀਤਾ। ਸੋ ਇਹ ਤਿੰਨੇ ਚੀਜ਼ਾਂ ਨੇ, ਹੁਣ ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਲਿਓ। ਇੱਕ ਤਾਂ ਸੌਂਫ ਹੈ ਜੀ 100 ਗ੍ਰਾਮ ਅਤੇ 50 ਗ੍ਰਾਮ ਮੇਥੀ ਦਾਣਾ ਅਤੇ 100 ml ਮਿੱਠਾ ਤੇਲ, ਅਤੇ ਦੋਵੇਂ ਜਿਹੜੀਆਂ ਚੀਜ਼ਾਂ ਬਾਜ਼ਾਰ ਦੇ ਵਿੱਚੋਂ ਉਹ ਅਲੱਗ ਤੋਂ ਲੈਣੀਆਂ ਨੇ। ਮਤਲਬ ਸਟਰੋਂਗ ਅੱਡਰ ਸਟਰੋਂਗ, ਆਪਣਾ ਅੱਡਰ ਸਟਰੋਂਗ ਐਚ ਦੇ ਨਾਂ 'ਤੇ ਆਉਂਦਾ, ਅੱਡਰ ਸਟਰੋਂਗ ਐਚ ਲਿਕੁਇਡ ਦੇ ਸਕਦੇ ਹੋ ਜਾਂ ਅੱਡਰ ਪਲੱਸ ਜਿਹੜਾ ਆਪਣਾ ਪਾਊਡਰ ਆਉਂਦਾ ਉਹ ਦੇ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਸੀਂ ਖੁਰਾਕ ਦੇ ਵਿੱਚ ਨਾਲ ਐਡ ਕਰੋ ਤਾਂ ਜਿਹੜੀਆਂ ਤੁਹਾਡੀਆਂ ਵੱਛੀਆਂ ਨੇ ਜਾਂ ਜਿਹੜੀਆਂ ਝੋਟੀਆਂ ਨੇ ਉਹ ਬਿਲਕੁਲ ਚੱਡਾ ਬਣਾਉਣਗੀਆਂ, ਤੁਹਾਨੂੰ ਜ਼ਰੂਰ ਮਹਿਸੂਸ ਹੋਵੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਦੋਸਤੋ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।